ਤੇ ਡੱਲੇਵਾਲ ਸਾਹਿਬ, ਜਿਵੇਂ ਕਿ ਹੁਣ ਆਪਾਂ ਨੂੰ ਸਾਰਿਆਂ ਦੇਖ ਰਹੇ ਨਿਊਜ਼ ਦੇ ਵਿੱਚ, ਉਹਨਾਂ ਦੀ ਹਾਲਤ ਥੋੜੀ ਗੰਭੀਰ ਹੈ। ਤੁਸੀਂ ਤਾਂ ਉਹਨਾਂ ਦੇ ਕਲੋਜ਼ ਮਿਲਦੇ ਰਹਿੰਦੇ, ਤੁਹਾਨੂੰ ਕਿਵੇਂ ਉਹਨਾਂ ਦੀ ਹਾਲਤ ਹੁਣ, ਕਿਸ ਤਰ੍ਹਾਂ ਦੀ ਕੰਡੀਸ਼ਨ?
ਦੇਖੋ, 2-3 ਦਿਨ ਬਾਅਦ ਅੱਜ ਮੈਂ 2 ਦਿਨ ਬਾਅਦ, ਸ਼ਾਇਦ 3 ਦਿਨ ਬਾਅਦ ਹੀ ਅੱਜ ਮਿਲਿਆ ਤੇ ਹੁਣ ਕੁਝ ਵੀ ਨਹੀਂ ਕਹਿ ਸਕਦੇ। ਜਿਵੇਂ ਉਹਨਾਂ ਤੇ ਇੱਕ ਉਹ ਅੰਦਰੋਂ ਲਾ ਕੇ ਜ਼ੋਰ ਲਾਉਂਦੇ ਨੇ, ਕਿਉਂਕਿ ਨੈਚੁਰਲ ਗੱਲ ਆ, ਉਹਨਾਂ ਦੀ 68 ਸਾਲ ਦੀ ਉਮਰ ਹੈਗੀ ਆ ਕਿ ਕੁਦਰਤੀ ਹੈਗੇ। ਅੱਜ 18ਵਾਂ ਦਿਨ ਆ, ਜਦੋਂ ਅੰਦਰ ਕੁਝ ਨਹੀਂ ਜਾਣਾ, ਇੱਕ ਸਿਰਫ ਪਾਣੀ ਤੇ ਹੈਗਾ। ਜਿਹੜੀ ਉਹਨਾਂ ਨੂੰ ਪ੍ਰੋਬਲਮ ਆ ਸੀ, ਕੋਈ ਦਵਾਈ ਨਹੀਂ ਲੈਣੀ। ਸੋ ਹੁਣ ਜਿਹੜੀ ਉਹਨਾਂ ਦੀ ਬੋਡੀ ਆ, ਬੋਡੀ ਉਹ ਬੋਡੀ ਨੂੰ ਖਾ ਰਹੀ ਆ, ਮਤਲਬ ਕਹਿ ਲਈਏ ਆਪਣਾ ਸਰੀਰ ਇਹ ਸਰੀਰ ਨੂੰ ਖਾ ਰਿਹਾ। ਸੋ ਕਹਿਣਾ ਅਸੀਂ ਤਾਂ ਕਹਿੰਦੇ ਆ ਸਾਡੇ ਆਗੂ ਜਰਨੈਲ ਆ, ਉਹਦੀ 100 ਸਾਲ ਉਮਰ ਹੋਵੇ, ਪਰ ਕਹਿਣੇ ਨੂੰ ਹੁਣ ਡਾਕਟਰਾਂ ਦੇ ਹਿਸਾਬ ਨਾਲ ਜੇ ਆਪਾਂ ਉਹਨੂੰ ਇਹ ਗੱਲ ਕਰੀਏ, ਕਿਉਂਕਿ ਪੀਸੀਆਂ ਦੇ ਵਿੱਚ ਵੀ ਡਾਕਟਰਾਂ ਨੇ ਗੱਲ ਅੱਜ ਰੱਖੀ ਆ ਵੀ ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ, ਕਦੇ ਵੀ ਕਿਡਨੀਆਂ ਕੰਮ ਛੱਡ ਸਕਦੀਆਂ, ਜਿਵੇਂ ਕਿਡਨੀਆਂ ਡੈਮੇਜ ਹੋਈਆਂ, ਤੇ ਕਦੇ ਵੀ ਸਾਇਲੈਂਟ ਉਹਨਾਂ ਨੂੰ ਹਾਰਟ ਅਟੈਕ ਵੀ ਹੋ ਸਕਦਾ।